ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਦੇ ਉਸ ਅਸਰ ਬਾਰੇ ਜੋ ਕਿ ਸਾਡੇ ਦਿਮਾਗ ਤੇ ਮਨੁੱਖੀ ਮਨ ਤੇ ਪੈਂਦਾ ਹੈ। ਦੋਸਤੋ, ਆਪਾਂ ਘੰਟਿਆਂ ਤੱਕ ਰੀਲਾਂ ਸਕਰੋਲ ਕਰਦੇ ਰਹਿੰਦੇ ਹਾਂ, ਪਰ ਤੁਸੀਂ ਕਦੇ ਸੋਚਿਆ ਕਿ ਇਹ ਸਾਡੀ ਸੋਚਣ ਦੀ ਸਮਰੱਥਾ, ਸਾਡੀ ਸਰੀਰਕ ਸਿਹਤ ਤੇ ਆਪਣੀਆਂ ਭਾਵਨਾਵਾਂ ਤੇ ਕੀ ਅਸਰ ਪਾ ਰਿਹਾ ਹੈ? ਆਜੋ ਵੇਖੀਏ।
अबे पढ़ाई लिखाई में ध्यान लगाओ, आई ए एस बनो और देश को संभालो, लेकिन नहीं।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਹੈਲੋ, ਮੈਂ ਬਬਲੀ ਬੋਲਦੀ ਹਾਂ।
M B T I ਦੇ ਅਨੁਸਾਰ ਮਨੁੱਖੀ ਸ਼ਖਸੀਅਤਾਂ ਵੱਖ-ਵੱਖ ਤਰੀਕੇ ਦੀਆਂ ਹੁੰਦੀਆਂ ਨੇ। ਤੁਸੀਂ ਇਹ ਕਹਿ ਲਓ ਕਿ ਤਕਰੀਬਨ ਸੱਤਰ ਪ੍ਰਤੀਸ਼ਤ ਜਿਹੜੇ ਲੋਕ ਹੁੰਦੇ ਨੇ, ਉਹ ਸੈਂਸਿੰਗ ਤਰੀਕੇ ਦੇ ਹੁੰਦੇ ਨੇ। ਇਹਦਾ ਮਤਲਬ ਇਹ ਹੋਇਆ ਕਿ ਉਹ ਆਪਣੀਆਂ ਅੱਖਾਂ ਨਾਲ ਵੇਖੀਆਂ ਹੋਈਆਂ ਚੀਜ਼ਾਂ ਤੇ ਹੀ ਵਿਸ਼ਵਾਸ ਕਰਦੇ ਨੇ। ਦੂਜੇ ਪਾਸੇ ਆਲਮੋਸਟ ਸੱਠ ਤੋਂ ਪੈਂਹਠ ਪਰਸੈਂਟ ਜਿਹੜੇ ਲੋਕ ਹੁੰਦੇ ਨੇ, ਉਹ ਫੀਲਿੰਗ ਨਾਲ ਫੈਸਲੇ ਲੈਂਦੇ ਨੇ। ਉਹ ਤਰਕ ਦੇ ਨਾਲ ਨਹੀਂ, ਬਲਕਿ ਭਾਵਨਾਵਾਂ ਦੇ ਆਧਾਰ ਤੇ ਫੈਸਲੇ ਕਰਦੇ ਨੇ। ਇਹਦਾ ਸਧਾਰਨ ਮਤਲਬ ਇਹ ਹੋਇਆ ਕਿ ਸਮਾਜ ਦਾ ਇੱਕ ਵੱਡਾ ਹਿੱਸਾ ਤਸਵੀਰਾਂ ਅਤੇ ਭਾਵਨਾਵਾਂ ਨਾਲ ਚੱਲਦਾ ਹੈ, ਨਾ ਕਿ ਡੂੰਘੀ ਸੋਚ ਨਾਲ। ਇਸੀ ਕਰਕੇ ਇੰਸਟਾਗ੍ਰਾਮ ਤੇ ਜਿਹੜੇ ਟੀਵੀ ਨਿਊਜ਼ ਨੇ, ਉਹਨਾਂ ਦੇ ਉੱਤੇ ਦਿਖਾਈਆਂ ਗਈਆਂ ਵੀਡੀਓਜ਼ ਤੇ ਇਮੇਜਿਸ ਸਭ ਤੋਂ ਜ਼ਿਆਦਾ ਵੱਧ ਪ੍ਰਭਾਵ ਪਾਉਂਦੀਆਂ ਨੇ।
आप कहाँ थे ज्ञानी बाबा?
ਚਲੋ ਇੱਕ ਉਦਾਹਰਨ ਲੈਂਦੇ ਹਾਂ। ਪਹਾੜੀ ਇਲਾਕੇ ਵਿੱਚ cloud burst ਹੋਇਆ। ਹਕੀਕਤ ਵਿੱਚ ਇਹ ਘਟਨਾ ਪੰਜ ਜਾਂ ਫਿਰ ਦਸ ਮਿੰਟ ਚੱਲੀ। ਲੋਕਾਂ ਨੇ ਵੀਡੀਓਜ਼ ਬਣਾਏ, ਰੀਲਾਂ ਬਣਾਈਆਂ, ਇੰਸਟਾਗ੍ਰਾਮ ਤੇ YouTube ਦੇ ਸ਼ਾਰਟਸ ਤੇ ਪਾਈਆਂ। ਹੁਣ ਇੰਸਟਾਗ੍ਰਾਮ ਜਾਂ ਜਿਹੜੇ ਨਿਊਜ਼ ਚੈਨਲ ਨੇ, ਉਹ ਇਹ ਵੀਡੀਓ ਨੂੰ ਬਾਰ-ਬਾਰ ਚਲਾਉਣਗੇ। ਅਸਲੀ ਘਟਨਾ ਪੰਜ ਮਿੰਟ ਤੇ ਆਪਣੇ ਫੋਨਾਂ ਤੇ ਕਿੰਨੀ ਚੱਲੀ? ਪੰਜ ਸੌ ਵਾਰ। ਜਦੋਂ ਅਸੀਂ ਇਹ ਤਸਵੀਰਾਂ ਬਾਰ-ਬਾਰ ਵੇਖਦੇ ਹਾਂ, ਸਾਡਾ ਦਿਮਾਗ ਸੋਚਦਾ ਹੈ ਕਿ ਇਹ ਘਟਨਾ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਇਸ ਨਾਲ ਸਾਡੀ ਜਿਹੜੀ ਬਾਡੀ ਹੈ, ਇਹ ਫਲਾਈਟ ਜਾਂ ਫਾਈਟ ਮੋਡ ਤੇ ਚਲੇ ਜਾਂਦੀ ਹੈ। ਆਪਣੀ ਬਾਡੀ ਦੇ ਵਿੱਚ ਸਟ੍ਰੈਸ ਹਾਰਮੋਨਸ ਰਿਲੀਜ਼ ਹੁੰਦੇ ਨੇ, ਇਮਿਊਨਿਟੀ ਆਪਣੀ ਬਾਡੀ ਦੀ ਬਿਲਕੁਲ ਥੱਲੇ ਚਲੇ ਜਾਂਦੀ ਹੈ ਤੇ ਮਨੁੱਖ ਜਿਹੜਾ ਹੁੰਦਾ ਹੈ ਨਾ, ਇਹ ਅਨਨੈਸੈਸਰੀ ਪੈਨਿਕ ਦੇ ਵਿੱਚ ਪੈ ਜਾਂਦਾ ਹੈ। ਇਸ ਕਰਕੇ ਹਾਦਸੇ ਨਾਲੋਂ ਵੱਧ ਇਮੋਸ਼ਨਲ ਡੈਮੇਜ ਇਹ ਰੀਲਾਂ, ਇਹ ਵੀਡੀਓਜ਼, ਇਹ ਰੈਪੀਟੇਟਿਵ ਵੀਡੀਓਜ਼ ਆਪਣੇ ਲਈ ਕਰ ਜਾਂਦੇ ਨੇ।
ਸਵਾਲ ਇੱਕ ਹੈ ਕਿ ਫਿਰ ਅਸੀਂ ਕੀ ਕਰੀਏ? ਅਸੀਂ ਸੋਸ਼ਲ ਮੀਡੀਆ ਵੇਖਣਾ ਬੰਦ ਤਾਂ ਨਹੀਂ ਕਰ ਸਕਦੇ, ਖਬਰਾਂ ਸੁਣਨੀਆਂ ਵੀ ਬੰਦ ਨਹੀਂ ਕਰ ਸਕਦੇ, ਪਰ ਆਪਣੇ ਆਪ ਨੂੰ ਇਮੋਸ਼ਨਲ ਕੋਲੈਪਸ ਤੋਂ ਕਿਵੇਂ ਬਚਾਇਆ ਜਾਵੇ? ਕੁਝ ਟਿਪਸ ਡਿਸਕਸ ਕਰਦੇ ਹਾਂ। ਪਹਿਲੀ ਗੱਲ, ਇਹੋ ਜਿਹੀ ਨੈਗੇਟਿਵ ਕੰਟੈਂਟ ਵਾਲੀ ਵੀਡੀਓ ਨੂੰ ਇੱਕ ਵਾਰ ਵੇਖੋ, ਬਾਰ-ਬਾਰ ਘੁਮਾ ਕੇ ਨਾ ਵੇਖੋ।
Control, control, Uday.
ਦੂਸਰੀ ਗੱਲ, ਥੋੜਾ ਰੁਕੋ ਤੇ ਥੋੜਾ ਸੋਚੋ ਤੇ ਆਪਣੇ ਆਪ ਨੂੰ ਪੁੱਛੋ ਕਿ ਇਹ ਘਟਨਾ ਤੁਹਾਡੇ ਦਿਲੋਂ ਦਿਮਾਗ ਤੇ ਕੀ ਅਸਰ ਪਾ ਰਹੀ ਹੈ। ਤੀਸਰੀ ਗੱਲ, ਜਿਵੇਂ ਹੀ ਤੁਹਾਨੂੰ ਲੱਗੇ ਕਿ ਤੁਸੀਂ ਬਹੁਤ ਜ਼ਿਆਦਾ ਨੈਗੇਟਿਵ ਕੰਟੈਂਟ ਕੰਜ਼ਿਊਮ ਕਰ ਰਹੇ ਹੋ, ਤੁਸੀਂ ਨੈਗੇਟਿਵ ਚੀਜ਼ਾਂ ਸੁਣੀ ਜਾ ਰਹੇ ਹੋ, ਤੁਸੀਂ ਭਾਰਾ ਮਹਿਸੂਸ ਕਰ ਰਹੇ ਹੋ, ਤਾਂ ਤੁਸੀਂ ਉਹ ਨਿਊਜ਼ ਨੂੰ ਜਾਂ ਚੈਨਲ ਨੂੰ ਜਾਂ ਜੋ ਵੀ ਤੁਸੀਂ ਕੰਜ਼ਿਊਮ ਕਰ ਰਹੇ ਹੋ, ਉਹਨੂੰ ਚੇਂਜ ਕਰ ਦਿਓ। ਤੁਸੀਂ ਥੋੜਾ ਹਲਕਾ ਫੁਲਕਾ ਦੇਖਣਾ ਸਟਾਰਟ ਕਰੋ, ਥੋੜੀ ਕਾਮੇਡੀ ਤੁਸੀਂ ਦੇਖਣਾ ਸਟਾਰਟ ਕਰੋ, ਜਾਂ ਜਾਂ ਤੁਹਾਨੂੰ ਕਿਸੇ ਚੀਜ਼ 'ਚ ਪਾਰਟਿਕੂਲਰ ਇੰਟਰਸਟ ਹੈ ਤਾਂ ਤੁਸੀਂ ਐਜੂਕੇਸ਼ਨਲ ਵੀਡੀਓ ਦੇਖਣਾ ਸਟਾਰਟ ਕਰ ਦਿਓ। ਚੌਥੀ ਗੱਲ, ਜਿਵੇਂ ਹੀ ਤੁਹਾਨੂੰ ਤੁਹਾਡੀ ਬਾਡੀ ਦੇ ਵਿੱਚ ਸਟ੍ਰੈਸ ਮਹਿਸੂਸ ਹੋਵੇ, ਲੰਬੇ ਲੰਬੇ ਸਾਹ ਲੈਣਾ ਸਟਾਰਟ ਕਰੋ ਤੇ ਹੋ ਸਕੇ ਤਾਂ ਆਪਣਾ ਫੋਨ ਛੱਡ ਕੇ ਇੱਕ ਛੋਟੀ ਜਿਹੀ ਵਾਕ ਤੇ ਨਿਕਲ ਜਾਓ।
बोया पेड़ बबूल का तो आम कहाँ से होय, चिपको रहेगे मोबाइल में तो काम कहाँ से होय।
ਤੇ ਆਖਰੀ ਚੀਜ਼, ਥੋੜਾ ਥਿੰਕਿੰਗ ਮੋਡ ਦੇ ਵਿੱਚ ਆਓ। ਇਹ ਘਟਨਾ ਦਾ ਤੁਹਾਡੇ ਤੇ ਕੀ ਅਸਰ ਹੋਇਆ, ਤੁਸੀਂ ਇਹ ਤੋਂ ਕੀ ਸਿੱਖਿਆ, ਬਜਾਏ ਕਿ ਮੈਂ ਡਰ ਗਿਆ। ਆਪਣੇ ਇਮੋਸ਼ਨਸ ਨੂੰ ਦੇਖੋ ਕਿ ਤੁਸੀਂ ਕੀ ਡਰਿਆ ਮਹਿਸੂਸ ਕਰ ਰਹੇ ਹੋ।
कितने तेजस्वी लोग हैं हमारे पास, कितने शानदार विचार रखते हैं।
ਯਾਦ ਰੱਖੋ ਦੋਸਤੋ, ਘਟਨਾਵਾਂ ਉੱਤੇ ਆਪਣਾ ਕੰਟਰੋਲ ਨਹੀਂ ਹੈ, ਪਰ ਆਪਣੇ ਰਿਐਕਸ਼ਨ ਤੇ ਤਾਂ ਹੈ। ਦੋਸਤੋ, ਇੰਸਟਾਗ੍ਰਾਮ ਰੀਲਾਂ ਜਾਂ ਸੋਸ਼ਲ ਮੀਡੀਆ ਬੁਰੇ ਨਹੀਂ ਹੈਗੇ, ਪਰ ਉਹਦਾ ਵਰਤੋਂ ਕਿਵੇਂ ਕਰੀਦਾ ਹੈ ਸਾਡੀ ਸੋਚ ਤੇ ਨਿਰਭਰ ਕਰਦਾ ਹੈ। ਭਾਵਨਾਵਾਂ ਵਿੱਚ ਨਾ ਬਹਿ ਕੇ ਸੋਚ ਕੇ ਸਿੱਖ ਕੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਈਏ। ਅਗਲੀ ਵਾਰ ਜਦੋਂ ਕੋਈ ਸੈਂਸੇਸ਼ਨਲ ਵੀਡੀਓ ਵੇਖਿਓ ਤਾਂ ਇੱਕ ਸੈਕਿੰਡ ਰੁਕਿਓ ਤੇ ਸੋਚਿਓ ਤੇ ਆਪਣੇ ਮਨ ਨੂੰ ਹਲਕਾ ਰੱਖਿਓ। ਧੰਨਵਾਦ ਦੋਸਤੋ, ਅਸੀਂ ਅਗਲੀ ਵੀਡੀਓ ਵਿੱਚ ਹੋਰ ਵੀ ਦਿਲਚਸਪ ਗੱਲਾਂ ਲੈ ਕੇ ਆਵਾਂਗੇ। ਜਿਉਂਦੇ ਬਸਦੇ ਰਹੋ।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਹੈਲੋ, ਮੈਂ ਬਬਲੀ ਬੋਲਦੀ ਆਂ।